ਨੌਜਵਾਨਾਂ ਦੇ ਵਿੱਚ ਇੱਕ ਡਿਸਸੈਟਿਸਫੈਕਸ਼ਨ ਹੈ ਕਿ ਬਹੁਤ ਸਾਰੇ ਲੋਕ ਆਪਣੇ ਹਿਸਾਬ ਨਾਲ ਡਿਫਾਈਨ ਕਰਦੇ ਹੈ ਸਿੱਖੀ ਦੇ ਅਸੂਲਾਂ ਨੂੰ।
ਜੀ ਜੀ
ਕੁਛ ਸੰਸਥਾਵਾਂ ਜਾਂ ਕੁਛ ਪ੍ਰਬੰਧਕ, ਉਹਨਾਂ ਦੇ ਵਿਚਾਰ ਭਾਵੇਂ ਹੋ ਸਕਦਾ ਕਿਸੇ ਦੋ ਵਿਚਾਰ ਦੋਨੋਂ ਸਹੀ ਹੋਣ, ਲੇਕਿਨ ਉਹ ਵੱਖਰੇ ਹੁੰਦੇ ਨੇ ਅਤੇ ਉਹ ਵਖਰੇਵੇਂ ਕਰਕੇ ਨੌਜਵਾਨਾਂ ਦੇ ਵਿੱਚ ਵੀ ਐਸੀ ਫੀਲਿੰਗ ਰਹਿੰਦੀ ਹੈ ਵੀ ਸਟੇਟ ਆਫ ਕਨਫਿਊਜ਼ਨ ਆਉਂਦੀ ਹੈ ਇੱਕ ਤਾਂ।
ਜੀ ਜੀ ਜੀ
ਦੂਸਰਾ, ਜਦੋਂ ਵਖਰੇਵਿਆਂ ਕਰਕੇ ਇੱਕ ਪ੍ਰਬੰਧਕ ਕਮੇਟੀ ਜਾਂ ਇੱਕ ਧੜਾ ਦੂਜੇ ਨਾਲ ਕਿਸੇ ਤਰ੍ਹਾਂ ਜੂਝਦਾ, ਉਹ ਡਿਸਹਾਰਟਨਿੰਗ ਲੱਗਦਾ।
ਜੀ ਜੀ
ਸੋ ਜਦੋਂ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਦੇ ਵਿੱਚ ਸਾਨੂੰ ਉਪਦੇਸ਼ ਦੇਤਾ ਵੀ ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਮਨ ਆਈ, ਤਾਂ ਇਹ ਇੱਕ ਇਹਦਾ ਕੋਈ ਤੁਹਾਡੇ ਮਨ ਦੇ ਵਿੱਚ ਇਹ ਜਿਹਾ ਵਲਵਲਾ ਹੋਏ ਸਾਡੇ ਨਾਲ ਸ਼ੇਅਰ ਕਰੋ ਵੀ ਵੱਖਰੇਵਿਆਂ ਨੂੰ ਰਿਸਪੈਕਟ ਦਿੰਦੇ ਹੋਏ, ਕਿਸੇ ਨੂੰ ਡਿਸਰਿਸਪੈਕਟ ਕੀਤੇ ਬਗੈਰ ਸਤਿਕਾਰ ਸਹਿਤ ਆਪਣੀ ਗੱਲ ਸਮਝਾ ਸਕੀਏ, ਅਤੇ ਜੇ ਨਹੀਂ ਵੀ ਸਮਝ ਆਉਂਦੀ ਤਾਂ ਜਿੰਨੀ ਕੁ ਕਾਮਨ ਸਾਂਝ ਹੈਗੀ ਹੈ ਸੰਗਤ ਦੀ ਹੈ ਜਾਂ ਸੇਵਾ ਦੀ ਹੈ, ਓਨੀ ਬਰਕਰਾਰ ਰੱਖੀ ਜਾਵੇ ਅਤੇ ਬਾਕੀ ਉਹਦੇ ਨਿੱਜੀ ਜੀਵਨ ਦੀ ਹੈ, ਗੁਰੂ ਸਾਹਿਬ ਜਦੋਂ ਵੀ ਉਹਨੂੰ ਸੋਝੀ ਬਖਸ਼ਣਗੇ ਜਾਂ ਸਾਨੂੰ ਸੋਝੀ ਬਖਸ਼ਣਗੇ, ਉਹ ਸਾਡਾ ਭਲਾ ਹੋ ਜਾਊਗਾ।
ਜੀ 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 ਜੀ
ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ, ਇਹਦੇ ਬਾਰੇ ਬੜਾ ਇੱਕ ਵਿਸ਼ਾਲ ਕੁਐਸਚਨ ਹੈ ਤੁਹਾਡਾ, ਅਤੇ ਮੈਂ ਬਸ ਇਹੀ ਕਹੂੰਗਾ ਕਿ ਇੱਕ ਸਿੱਖੀ ਬਾਰੀਕ ਹੈ, ਠੀਕ ਹੈ ਨਾ।
ਜੀ ਜੀ
ਸਿੱਖੀ ਕਮਾਉਣੀ, ਸਿੱਖੀ ਬਾਰੇ ਬੋਲਣਾ ਤਾਂ ਸੌਖਾ, ਸਿੱਖੀ ਬਾਰੇ ਕਹਿਣਾ, ਸਿੱਖੀ ਇਸ ਤਰ੍ਹਾਂ ਉਸ ਤਰ੍ਹਾਂ, ਲੇਕਿਨ ਜਿਹੜੀ ਸਿੱਖੀ ਕਮਾਉਣੀ ਹੈ, ਪ੍ਰੈਕਟੀਕਲ ਲਾਈਫ ਹੈ ਜਿਹੜੀ ਸਿੱਖੀ, ਉਹ ਬੜੀ ਡੂੰਘੀ, ਬੜੀ ਵਿਸ਼ਾਲ, ਬੜੀ ਬਾਰੀਕ ਵੀ ਹੈ, ਹੈ ਨਾ।
ਹਾਂਜੀ ਜੀ
ਅਤੇ ਇੱਕ ਇੱਕ ਵਾਰੀ ਨਾ ਗੁਰੂ ਨਾਨਕ ਦੇਵ ਮਹਾਰਾਜ ਕੋ, ਮੈਨੂੰ ਹੁਣ ਨਾਂ ਨਹੀਂ ਯਾਦ, ਸ਼ਾਇਦ ਸ਼ਾਇਦ ਕੋਈ ਸਿੱਖ ਸੀ ਉਹ, ਜਿੱਥੋਂ ਤੱਕ ਮੈਨੂੰ ਯਾਦ ਹੈ ਭਗਤ ਮਾਲ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ।
ਅੱਛਾ
ਅਤੇ ਗੱਲ ਸਮਝਣ ਵਾਲੀ ਹੈ ਕਿ ਉਹਦੇ ਵਿੱਚ ਨਾ ਉਹ ਪੁੱਛਦੇ ਆ ਕਿ ਸਨਮੁਖ ਕੌਣ ਹੁੰਦਾ, ਕਿਉਂਕਿ ਸਨਮੁਖ ਨੇ ਸਿੱਖੀ ਕਮਾਉਣੀ ਹੁੰਦੀ ਹੈ ਨਾ, ਅਤੇ ਸਨਮੁਖ ਹੀ ਸਿੱਖੀ ਰਾਹ 'ਤੇ ਚੱਲਦਾ ਹੈ ਨਾ।
ਅੱਛਾ ਜੀ
ਪਰ ਸਨਮੁਖ ਦੀਆਂ ਵੀ ਚਾਰ ਸ਼ਰਤਾਂ ਨੇ, ਚਾਰ ਸਿੱਖਿਆਵਾਂ ਨੇ। ਉਹ ਚਾਰ ਸਿੱਖਿਆਵਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਜੀ, ਹੈ ਨਾ।
ਅੱਛਾ ਵਾਹ ਵਾਹ ਜੀ
ਅਤੇ ਉਹ ਕਹਿੰਦੇ ਨੇ ਵੀ ਇੱਕ ਹੈਗੀ ਆ ਜੀ ਸਨਮੁਖ ਦੀ ਮੈਤਰੀ,
ਅੱਛਾ
ਫਿਰ ਹੈਗੀ ਆ ਕਰੁਣਾ, ਫਿਰ ਹੈਗੀ ਆ ਮੁਦਤਾ, ਅਤੇ ਫਿਰ ਹੈਗੀ ਉਪੇਖਿਆ।
ਹਾਂ
ਹੁਣ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਸਮਝਦੇ ਹਾਂ ਆਪਾਂ, ਹੈ ਨਾ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ।
ਇਹਨਾਂ ਨਾਲ ਨਾਲ ਛੋਟਾ ਜਿਹਾ ਅੰਗਰੇਜ਼ੀ ਤਰਜਮਾ ਵੀ ਜੇ ਹੋ ਜਾਵੇ, ਕਿਉਂਕਿ ਬਹੁਤ ਸਾਰੀ ਪੋਪੂਲੇਸ਼ਨ ਇਹੋ ਜਿਹੀ ਵੀ ਹੈ ਸਾਡੀ ਜਿਹੜੀ ਕੇਵਲ ਹਿੰਦੀ ਹੈ ਸਿੱਖ, ਪਰ ਹਿੰਦੀ ਜਾਂ ਅੰਗਰੇਜ਼ੀ ਸਮਝਦੇ ਜ਼ਿਆਦਾ, ਪੰਜਾਬੀ ਦੇ ਲਫ਼ਜ਼ ਬੜੇ ਮਹਿੰਗੇ ਔਰ ਪਿਆਰੇ ਨੇ। ਸੋ ਸਨਮੁੱਖ ਤੋਂ ਤੁਸੀਂ ਸ਼ੁਰੂ ਕਰੋ, ਇਹਨੂੰ ਕੀ ਕਹੋਗੇ ਇੰਗਲਿਸ਼ ਅੰਦਰ?
ਦੇਖੋ, ਸਨਮੁੱਖ ਤਾਂ ਉਹੀ ਹੈ ਜਿਹੜਾ ਗੁਰੂ ਦੇ ਭਾਣੇ ਅੰਦਰ ਗੁਰੂ ਦੇ ਵੱਲ ਮੂੰਹ ਕਰਕੇ ਚੱਲਦਾ ਹੈ।
One who is obedient to Guru Sahib.
ਜੀ ਜੀ ਬਿਲਕੁਲ। ਅੱਛਾ, ਪਹਿਲੀ ਜਿਹੜੀ ਆ ਉਹਨਾਂ ਦੀ ਸਿੱਖਿਆ ਜਾਂ ਸਾਖੀ ਕਹਿ ਲਓ, ਉਹ ਹੈਗੀ ਆ ਮੈਤਰੀ। ਜਿਵੇਂ ਉਹਦੇ ਵਿੱਚ ਜੇ ਹੁਣ ਆਪਾਂ ਅੰਗਰੇਜ਼ੀ ਵਿੱਚ ਲਿਟਰਲੀ ਕਰਨਾ ਹੋਵੇ ਤਾਂ ਆਪਾਂ ਕਹੀਏ ਫਰੈਂਡਲੀ, ਹੈ ਨਾ। ਉਹਦੇ ਵਿੱਚ ਉਹ ਇਹ ਹੈ ਕਿ ਹੁਣ ਮੈਤਰੀ ਦੇ ਵਿੱਚ ਇੱਕ ਤਾਂ ਹੋ ਗਿਆ ਕਿ ਜਿਹੜੇ ਮੇਰੇ ਸੁੱਖ ਨੇ, ਜਿਹੜੇ ਮੇਰੇ ਹਿੱਸੇ ਦੇ ਸੁੱਖ ਨੇ, ਖੁਸ਼ੀਆਂ ਨੇ, ਉਹ ਮੇਰੇ ਕਰਮਾਂ ਦੇ ਨਾਲ ਮੈਨੂੰ ਮਿਲਣੇ ਨੇ।
ਜੀ।
ਪਰ ਉਹ ਕਹਿੰਦੇ ਆ ਵੀ ਮੈਤਰੀ ਸਾਖੀ ਇਹ ਕਹਿੰਦੀ ਹੈ ਕਿ ਤੁਸੀਂ ਆਪਣੇ ਮਿੱਤਰਾਂ ਦੇ ਜਿਹੜੇ ਉਹਨਾਂ ਲਈ ਵੀ ਭਲਾ ਮੰਗਣਾ, ਉਹਨਾਂ ਦਾ ਵੀ ਸੁੱਖ ਮੰਗਣਾ, ਕਿਉਂਕਿ ਮਿੱਤਰਾਂ ਦਾ ਸੁੱਖ ਵੀ ਤੁਹਾਡਾ ਹੀ ਸੁੱਖ ਹੈ, ਹੈ ਨਾ।
ਜੀ।
ਸੋ ਇਸ ਕਰਕੇ ਤੁਸੀਂ ਇਕੱਲਾ ਆਪਣਾ ਨਹੀਂ, ਸਾਰਿਆਂ ਲਈ ਆਪਣੇ ਆਲੇ ਦੁਆਲੇ
ਸਰਬੱਤ ਦਾ ਭਲਾ ਸਾਨੂੰ ਤਾਂ ਹੁਕਮ ਕੀਤਾ ਮਹਾਰਾਜ ਨੇ। ਹਾਂਜੀ ਹਾਂਜੀ।
ਉਹਦੇ ਬਾਰੇ ਵੀ ਮੈਂ ਇੱਕ ਵਾਰ ਹੋਰ ਗੱਲ ਕਰਦਾ, ਲੇਕਿਨ ਚਲੋ ਇਹ ਮੈਤਰੀ ਹੋ ਗਈ ਸਿੱਖਿਆ,
ਠੀਕ ਹੈ ਜੀ, ਫਰਸਟ ਹੋ ਗਿਆ ਜੀ ਵੀ ਸਾਰਿਆਂ ਦਾ, ਮਿੱਤਰਾਂ ਦਾ, ਆਲੇ ਦੁਆਲੇ ਦਾ ਭਲਾ ਮੰਗਣਾ।
ਆਪਣੇ ਮਿੱਤਰਾਂ ਦਾ,
ਠੀਕ ਹੈ ਜੀ, ਨੰਬਰ ਵਨ।
ਅੱਛਾ, ਫੇਰ ਆ ਗਈ ਕਰੁਣਾ। ਹੁਣ ਇੱਕ ਤਾਂ ਹੋ ਗਈ ਮੈਤਰੀ ਜਿਹਦੇ ਵਿੱਚ ਆ ਹੋ ਗਏ ਤੁਹਾਡੇ ਬਰਾਬਰ ਦੇ, ਤੁਹਾਡੇ ਨਾਲ ਬਹਿਣ ਉੱਠਣ ਵਾਲੇ, ਉਹਨਾਂ ਦੀ ਗੱਲ ਕਰਦੇ। ਕਰੁਣਾ ਹੋ ਗਈ ਕਿ ਹੁਣ ਤੁਹਾਡੇ ਤੋਂ ਹੋ ਸਕਦਾ ਕਿ ਹੁਣ ਤੁਸੀਂ ਮੇਰੇ ਤੋਂ ਕਿਸੇ ਵਿਸ਼ੇ 'ਤੇ ਜਾਣਕਾਰੀ ਜ਼ਿਆਦਾ ਰੱਖਦੇ ਹੋ, ਤੁਸੀਂ ਉਸ ਪੱਖ ਦੇ ਵਿੱਚ ਮੇਰੇ ਤੋਂ ਜ਼ਿਆਦਾ ਧਨਵਾਨ ਹੋ, ਮੇਰੇ ਕੋਲ ਓਨਾ ਨਹੀਂ ਹੈਗਾ। ਹੁਣ ਮੈਂ ਜਾਂ ਮੇਰੇ ਕੋਲ ਕਿਸੇ ਚੀਜ਼ ਦੀ ਕੋਈ ਭਰਮਾਰ ਹੈ, ਮੇਰੇ ਕੋਲ ਕਿਸੇ ਚੀਜ਼ ਦਾ ਗਿਆਨ ਹੈ ਜਾਂ ਧਨ ਹੈ ਜਾਂ ਦੁਨਿਆਵੀ ਪਦਾਰਥ ਨੇ, ਪਰ ਕਿਸੇ ਦੂਸਰੇ ਕੋਲ ਨਹੀਂ ਹੈਗਾ, ਪਰ ਮੈਂ ਉਹਨੂੰ ਨੀਵਾਂ ਕਰਕੇ ਨਹੀਂ ਜਾਣਨਾ।
ਅੱਛਾ ਜੀ,
ਹਾਂ, ਉਸਨੂੰ ਉਸ ਦੇ ਨਾਲ ਵੰਡ ਛਕਣ ਦੀ ਗੱਲ ਕਰਨੀ, ਉਸ ਦੇ ਨਾਲ ਸਾਂਝ ਪਾਉਣੀ ਹੈ ਨਾ। ਹਾਂ, ਇਹ ਹੋ ਗਈ ਕਰੁਣਾ ਹੈ ਨਾ,
ਵਾਹ ਵਾਹ। ਮਤਲਬ ਡਿਸਰਿਸਪੈਕਟ ਨਹੀਂ ਕਰਨਾ ਆਪਣੇ ਤੋਂ ਛੋਟੇ ਨੂੰ, ਜਾਂ ਕਿਸੇ ਤਰ੍ਹਾਂ ਨਾਲ ਆਪਣੇ ਤੋਂ ਕਿਸੇ ਦੇ ਕੋਲ ਥੋੜ ਹੈ, ਭਾਵੇਂ ਗੁਣਾਂ ਦੀ ਹੈ ਭਾਵੇਂ ਪਦਾਰਥਾਂ ਦੀ ਹੈ, ਪਰ ਉਹਨੂੰ ਡਿਸਰਿਸਪੈਕਟ ਨਹੀਂ ਕਰਨਾ, ਸਗੋਂ ਰਿਸਪੈਕਟਫੁਲੀ ਉਹਦੇ ਨਾਲ ਸ਼ੇਅਰ ਕਰਨਾ।
ਪਦਾਰਥਾਂ ਦੀ। ਹਾਂਜੀ, ਸ਼ੇਅਰ ਕਰਨਾ, ਵੰਡ ਛਕਣਾ, ਉਹਨੂੰ ਕੋਸ਼ਿਸ਼ ਕਰਨੀ ਵੀ ਉਹਦਾ ਵੀ ਸਗੋਂ ਲੈਵਲ ਜਿਹੜਾ ਉੱਚਾ ਚੱਕਿਆ ਜਾਏ, ਹੈ ਨਾ।
ਵਾਹ
ਇਹ ਹੋ ਗਈ ਕਰੁਣਾ, ਦੂਸਰੀ ਸਿੱਖਿਆ ਹੋ ਗਈ। ਤੀਸਰੀ ਹੋ ਗਈ ਹੁਣ ਮੁੱਦਤਾ। ਉਸ ਦੇ ਵਿੱਚ ਇਹ ਹੈ ਕਿ ਹੋ ਸਕਦਾ ਤੁਹਾਡੇ ਤੋਂ ਕੁਝ ਜ਼ਿਆਦਾ ਧਨਵਾਨ ਹੋਣ, ਜ਼ਿਆਦਾ ਗੁਣਾਂ ਕਰਕੇ ਬੜੇ ਤੁਹਾਡੇ ਤੋਂ ਵੱਡੇ ਹੋਣ।
ਜੀ,
ਹੁਣ ਉਹਨਾਂ ਨਾਲ ਤੁਸੀਂ ਕਿਵੇਂ ਵਿਚਰਨਾ? ਤੁਸੀਂ ਉਹਨਾਂ ਤੋਂ ਕੁਝ ਲੈਣ ਦੀ ਭਾਵਨਾ ਨਾਲ ਜਾਣਾ, ਕੁਝ ਸਿੱਖਣ ਦੀ ਭਾਵਨਾ ਦੇ ਨਾਲ ਜਾਣਾ, ਨਿਮਰਤਾ ਦੀ ਭਾਵਨਾ ਦੇ ਨਾਲ ਜਾਣਾ, ਹੈ ਨਾ। ਇਹ ਹੋ ਗਈ ਮੁੱਦਤਾ। ਅਤੇ ਅਖੀਰ 'ਚ ਆ ਗਈ ਉਪੇਖਿਆ। ਇਹ ਸਾਖੀ ਦੇ ਵਿੱਚ ਹੈਗਾ ਕਿ ਗੁਰੂ ਦਾ ਉਪਦੇਸ਼ ਦ੍ਰਿੜਾਉਣਾ।
ਹਾਂ, ਇਸ ਦੇ ਵਿੱਚ ਜੋ ਗੁਰੂ ਨੇ ਕਿਹਾ ਉਹ ਤੁਸੀਂ ਗੱਲ ਸਾਂਝੀ ਕਰਨੀ ਹੈ, ਅਤੇ ਜੇ ਕੋਈ ਮੰਨਦਾ ਤਾਂ ਜੀ ਸਦਕੇ, ਅਤੇ ਜੇ ਕੋਈ ਨਹੀਂ ਮੰਨਦਾ ਉਹਦੇ ਨਾਲ ਉਹਦਾ ਠੂਸਣਾ ਨਹੀਂ ਹੈ, ਧੱਕਾ ਨਹੀਂ ਕਰਨਾ।
ਮਨਾ ਕੇ ਨਹੀਂ ਹਟਣਾ ਉਹਨੂੰ।
ਹਾਂ, ਧੱਕਾ ਨਹੀਂ ਕਰਨਾ, ਧੱਕਾ ਨਹੀਂ ਕਰਨਾ।
ਠੀਕ ਹੈ।
ਸੋ ਜਦੋਂ ਇਹ ਚਾਰੇ ਚੀਜ਼ਾਂ ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਸਿੱਖੀ ਦੇ ਵਿੱਚ ਕਮਾ ਲੈਂਦੇ ਹਾਂ ਨਾ, ਜੇ ਕਮਾ ਲਈਆਂ, ਤਾਂ ਮੈਨੂੰ ਲੱਗਦਾ it will be a better world ਸਾਡੇ ਵਿੱਚ ਵੀ, ਸਾਡੇ ਹੈ ਨਾ। ਉਹਦੇ ਨਾਲ ਜਿਹੜੇ ਮੇਰੀ ਸਿੱਖੀ ਦੀ ਜਿਹੜੀ ਸਪਿਰਿਟ ਹੈ ਉਹ ਤਾਂ ਵਧੇਗੀ ਵਧੇਗੀ। ਜਿਹੜਾ ਫਿਰ ਆਹ ਹੈ ਨਾ ਕਿ ਤੂੰ ਮੇਰੇ ਤੋਂ ਘੱਟ ਸਿੱਖ ਹੈ, ਮੈਂ ਤੇਰੇ ਤੋਂ ਵੱਧ ਸਿੱਖ ਹਾਂ, ਹੈਂ, ਜਾਂ ਮੈਂ ਜ਼ਿਆਦਾ ਸਿੱਖੀ ਕਮਾ ਲਈ ਹੈ, ਮੈਂ ਮੇਰਾ ਇੰਨਾ ਨਿਤਨੇਮ, ਜਾਂ ਉਹ ਜਿਹੜੀ ਹਉਮੈ ਦਾ ਜਿਹੜਾ ਬੀਜ ਹੈ, ਜਾਂ ਉਹ ਸਾਰੀਆਂ ਚੀਜ਼ਾਂ ਫਿਰ ਆਪੇ ਹੀ ਸਪਰੈਸ ਹੋ ਜਾਣਗੀਆਂ।
ਜੀ ਜੀ।
ਇਹ ਬਹੁਤ ਜ਼ਰੂਰੀ ਹੈ ਮੈਨੂੰ ਲੱਗਦਾ ਕਿ ਸਨਮੁਖ ਰਹਿਣਾ ਇਹ ਚਾਰਾਂ ਸਿੱਖਿਆਵਾਂ ਦੇ ਨਾਲ। ਤੁਸੀਂ ਦੇਖੋ ਕਿ ਤੁਹਾਨੂੰ ਹਰੇਕ, ਅਸਲ ਦੇ ਵਿੱਚ ਅਸੀਂ ਕੀ ਹਾਂ, ਅਸੀਂ ਇਮੋਸ਼ਨਲ ਹਿਊਮਨ ਬੀਇੰਗ ਹਨ, ਅਤੇ ਅਸੀਂ ਇਸੇ ਤਰ੍ਹਾਂ ਹੀ ਵਿਚਰਦੇ ਹਾਂ ਸਾਰਿਆਂ ਦੇ ਨਾਲ, ਹੈ ਨਾ, ਆਪਣੇ ਅੱਖਰਾਂ ਦੇ ਨਾਲ, ਆਪਣੇ ਬੋਲਾਂ ਦੇ ਨਾਲ। ਅਤੇ ਜਦੋਂ ਅਸੀਂ ਸਾਰਿਆਂ ਦੇ ਨਾਲ ਸਦਭਾਵਨਾ ਦੇ ਨਾਲ ਮਿੱਠਾ ਬੋਲ ਕੇ ਅਤੇ ਅਸੀਂ ਵਿਚਰਾਂਗੇ, ਚਾਹੇ ਉਹ ਸਾਡੇ ਤੋਂ ਉੱਚਾ ਹੈ ਨੀਵਾਂ, ਸਾਰਿਆਂ ਦੇ ਨਾਲ, ਅਤੇ ਨਾ ਕੋ ਬੈਰੀ ਨਹੀਂ ਬੇਗਾਨਾ ਤੁਹਾਡਾ ਹੈਗਾ ਜਿਹੜਾ ਇਹ ਸੋਹਣਾ ਤੁਸੀਂ ਪਲੈਟਫਾਰਮ ਵੀ ਹੁਣ ਬਣਾਇਆ। ਮੈਨੂੰ ਇਹ ਲੱਗਦਾ ਕਿ ਫਿਰ ਸਿੱਖੀ ਕਮਾਉਣ ਦਾ ਰਾਹ ਜਿਹੜਾ ਫਿਰ ਉਹ ਥੋੜ੍ਹਾ ਸੌਖਾ ਹੋ ਜਾਂਦਾ।